ਆ ਪਿਛਲੇ ਦਿਨਾਂ ਦੇ ਵਿੱਚ ਭਾਈ ਅਮਨਦੀਪ ਸਿੰਘ ਮਾਤਾ ਕੌਲਾਂ ਵਾਲਿਆਂ ਦੀ ਬੇਟੀ ਦਾ ਆਨੰਦ ਕਾਰਜ ਹੋਇਆ, ਸੁਣਿਆ ਜੀ ਇੱਕ ਵਾਰੀ, ਬੜਾ ਵੱਡਾ ਮੁੱਦਾ ਬਣ ਗਿਆ ਜੀ। ਮੈਨੂੰ ਤੇ ਕਈ ਵਾਰੀ ਇੰਜ ਲੱਗਾ ਜਿਵੇਂ ਪੰਥ ਦਾ ਬੜਾ ਵੱਡਾ ਮੁੱਦਾ ਬਣਾਤਾ। ਹਾਏ ਹਾਏ ਕੁੜੀ ਨੇ ਲਹਿੰਗਾ ਪਾ ਲਿਆ, ਉਹ ਤੁਹਾਡਾ ਭਲਾ ਹੋ ਗਿਆ। ਬੋਲੋ ਬਈ। ਚਲੋ ਮੇਰਾ ਇੱਕ ਸਵਾਲ ਹੈ, ਸਿੱਖ ਰਹਿਤ ਮਰਿਆਦਾ ਪੜ੍ਹਿਆ ਜੀ, ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੋਇਆ ਹੈ ਕਿ ਕੀ ਕੱਪੜੇ ਦੇ ਬਾਰੇ ਸਿੱਖ ਰਹਿਤ ਮਰਿਆਦਾ ਦੇ ਵਿੱਚ ਦਰਜ ਹੈ ਕਛਹਿਰੇ ਤੇ ਦਸਤਾਰ ਤੋਂ ਛੁੱਟ ਕੱਪੜੇ ਦੀ ਕੋਈ ਪਾਬੰਦੀ ਨਹੀਂ। ਇੱਕ ਵਾਰੀ ਫਿਰ ਸੁਣ ਲਓ, ਮੈਂ ਤੇ ਰਹਿਤ ਮਰਿਆਦਾ ਦਾ ਹਵਾਲਾ ਦੇ ਰਿਹਾ ਵਾਂ, ਜੇ ਮੈਂ ਗਲਤ ਹਾਂ ਮੇਰੀ ਸ਼ਿਕਾਇਤ ਕੀਤੀ ਜਾਵੇ ਅਕਾਲ ਤਖਤ ਸਾਹਿਬ ਤੇ ਵੀ ਮਖੂ ਨੇ ਗੱਲ ਬੋਲੀ ਹੈ। ਰਹਿਤ ਮਰਿਆਦਾ ਦੇ ਵਿੱਚ ਦਰਜ ਹੈ, ਕੋਡ ਆਫ ਕੰਡਕਟ ਦੇ ਵਿੱਚ ਦਰਜ ਹੈ। ਸੁਣੋ, ਕਛਹਿਰੇ ਤੇ ਦਸਤਾਰ ਤੋਂ ਛੁੱਟ ਕੱਪੜੇ ਦੀ ਕੋਈ ਪਾਬੰਦੀ ਨਹੀਂ। ਇੱਕ ਪਿਓ ਨੂੰ ਇਹ ਗੱਲ ਕਹਿਣੀ ਪਈ ਵੀ ਮੇਰੀ ਧੀ ਨੇ ਲਹਿੰਗਾ ਨਹੀਂ ਸੀ ਪਾਇਆ, ਉਹਨੇ ਅਨਾਰਕਲੀ ਸੂਟ ਪਾਇਆ ਸੀ। ਉਹਨੂੰ ਕਿਉਂ ਬੋਲਣਾ ਪਿਆ ਭਾਈ? ਔਰ ਤੁਹਾਡੀ ਨਜ਼ਰ ਉਹਦੇ ਲਹਿੰਗੇ ਤੇ ਗਈ, ਤੁਹਾਨੂੰ ਧੀ ਨਾ ਦਿਸੀ, ਉਸ ਬੱਚੀ ਦੇ ਵਿੱਚੋਂ ਆਪਣੀ ਧੀ ਨਜ਼ਰ ਨਾ ਆਈ। ਮੇਰਾ ਇੱਕ ਸਵਾਲ ਹੈ ਭਾਈ, ਔਰ ਮੈਂ ਬੜਾ ਹੈਰਾਨ ਹੋ ਰਿਹਾ ਵਾਂ, ਸਾਡੇ ਢਾਡੀ ਹੁੱਬ ਹੁੱਬ ਕੇ ਬੋਲਦੇ ਪਏ ਨੇ। ਸਾਡੇ ਢਾਡੀ ਸਿੰਘ, ਉਹਨਾਂ ਨੂੰ ਇੰਜ ਲੱਗਦਾ ਵੀ ਯੂਨੀਵਰਸਿਟੀ ਵਾਲਾ ਮੁੱਦਾ ਵੀ ਛੋਟਾ, ਉਹ ਬੋਲੋ ਨਾ, ਪੰਜਾਬ ਦੇ ਪਾਣੀਆਂ ਦਾ ਮੁੱਦਾ ਵੀ ਛੋਟਾ, ਪਿੱਛੇ ਹੜ੍ਹ ਆਏ ਇਹ ਵੀ ਮੁੱਦਾ ਕਹਿੰਦੇ ਛੋਟਾ। ਬੱਲੇ ਬੱਲੇ ਬੱਲੇ, ਇਹ ਮੁੱਦਾ ਬਹੁਤ ਵੱਡਾ ਮੁੱਦਾ ਬਣ ਗਿਆ। ਇੱਕ ਵਿੱਚੋਂ ਬੋਲਿਆ ਕਹਿੰਦਾ ਸੱਤਰ ਲੱਖ ਦੀ ਗੱਡੀ, ਦੂਜਾ ਬੋਲਿਆ ਕਹਿੰਦਾ ਨਹੀਂ ਦੋ ਕਰੋੜ ਦੀ ਗੱਡੀ। ਉਹ ਬੋਲੋ ਨਾ। ਪਿਓ ਨੂੰ ਗੁਰੂ ਦੀ ਹਜ਼ੂਰੀ 'ਚ ਕਹਿਣਾ ਪਿਆ, ਕਹਿੰਦਾ ਗੱਡੀ ਤੇ ਦਿੱਤੀ ਨਹੀਂ। ਬੋਲੋ, ਗੱਡੀ ਗੱਡੀ ਨਹੀਂ ਦਿੱਤੀ। ਤੇ ਇੱਕ ਗੁਰੂ ਦੀ ਹਜ਼ੂਰੀ ਦੇ ਵਿੱਚ ਕਹਿ ਰਿਹਾ ਕਹਿੰਦਾ ਗੱਡੀ ਦਿੱਤੀ। ਸਵਾਲ ਪੈਦਾ ਆ ਗਿਆ, ਜੇ ਕਿਸੇ ਨੂੰ ਗੱਡੀ ਦਿੱਤੀ ਤੇ ਨੈਚੁਰਲ ਗੱਲ ਹੈ ਉਹ ਗੱਡੀ ਦਾ ਬਿੱਲ ਵੀ ਹੋਵੇਗਾ, ਉਹ ਗੱਡੀ ਕਿਹੜੀ ਹੈ ਇਹ ਵੀ ਪਤਾ ਹੋਵੇਗਾ। ਪਰ ਮੁੱਦਾ ਬਣਾਤਾ ਬਣਾਤਾ ਕਿਉਂ? ਕਿਉਂਕਿ ਉਹ ਇੱਕ ਕੀਰਤਨੀਏ ਦੀ ਬੱਚੀ ਸੀ। ਆ ਕਿਸੇ ਗਵਾਂਢੀ ਦੀ ਬੱਚੀ ਬਾਰੇ ਉਂਗਲ ਕਰਕੇ ਵਿਖਾਓ, ਬੋਲੋ, ਕਿਸੇ ਗਵਾਂਢ ਦੇ ਵਿੱਚ ਸ਼ਾਦੀ ਹੋ ਰਹੀ ਹੋਵੇ ਤੇ ਕਿਤੇ ਕਹਿ ਕੇ ਵਿਖਾਓ ਵੀ ਧੀ ਨੇ ਲਹਿੰਗਾ ਪਾਇਆ, ਉਹ ਕਹਿੰਦਾ ਬਾਈ ਮੈਂ ਤੇਰੀਆਂ ਅੱਖਾਂ ਕੱਢ ਕੇ ਬਾਹਰ ਧਰ ਦਿਆਂਗਾ। ਆਉਂਦੀ ਆਵਾਜ਼ ਕਿ ਨਹੀਂ ਆਉਂਦੀ? ਉੱਥੇ ਠਾਓ ਮੁੱਦਾ। ਇਹ ਕੀਰਤਨੀਆਂ ਸੀ ਤਾਂ ਕਰਕੇ। ਕੋਈ ਦੁਕਾਨਦਾਰ ਹੈ ਨਾ, ਕੋਈ ਦੁਕਾਨਦਾਰ, ਉਹਦੇ ਲੋਕੀ ਦੁਕਾਨ ਤੱਕ ਨਜ਼ਰ ਰੱਖਦੇ ਆ ਬਸ।
ਤੇ ਸਾਡੇ ਲੋਕੀ ਕਥਾ ਤੱਕ ਨਹੀਂ, ਸਾਡੇ ਤੇ ਟੱਬਰਾਂ ਤੱਕ ਨਜ਼ਰ ਰੱਖਦੇ ਆ। ਹਾਂ, ਬਾਬਾ ਜੀ ਦੀ ਘਰ ਵਾਲੀ ਨੇ ਲਿਪਸਟਿਕ ਲਾ ਲਈ, ਓਏ ਹੋਏ ਹੋਏ ਹੋਏ, ਐਡਾ ਵੱਡਾ ਪੰਥ ਦਾ ਮੁੱਦਾ ਬਣ ਗਿਆ। ਬੋਲੋ, ਆ ਮੁੱਦੇ ਆਉਂਦੇ ਆ ਸਾਡੇ ਕੋਲੇ। ਮਖੂ ਜੀ, ਮੈਂ ਕਿਹਾ ਹਾਂਜੀ, ਸਾਡੇ ਨਾ ਪਿੰਡ ਦੇ ਗ੍ਰੰਥੀ ਸਿੰਘ ਨੇ। ਮੈਂ ਕਿਹਾ ਜੀ ਕੋਈ ਗੁਰੂ ਕਿਰਪਾ ਕਰੇ। ਮਸਲਾ ਕੀ ਹੈ? ਮਸਲਾ ਤੇ ਬਹੁਤ ਵੱਡਾ ਬਣਿਆ ਹੋਇਆ ਹੈ। ਮੈਂ ਕੀ ਹੈ? ਬਾਬਾ ਜੀ ਦੀ ਘਰ ਵਾਲੀ ਲਿਪਸਟਿਕ ਲਾਉਂਦੀ। ਦੱਸੋ ਆ ਕਿੱਡਾ ਕੁ ਤੁਹਾਡੇ ਪੰਥ ਦਾ ਮੁੱਦਾ ਆ? ਬੋਲੋ ਨਾ, ਬੋਲੋ। ਹੱਦ ਹੋਈ ਪਈ ਹੈ। ਅਸੀਂ ਖੜ ਕਿੱਥੇ ਗਏ ਆ? ਅਪਡੇਟ ਹੋਈ ਨਹੀਂ। ਬੱਚੀ ਨੇ ਕਿਹੜਾ ਕੱਪੜਾ ਪਾ ਲਿਆ, ਪਾ ਲਿਆ ਤੇ ਪਾ ਲਿਆ। ਤੁਹਾਨੂੰ ਧੀ ਦੇ ਵਿੱਚੋਂ ਧੀ ਨਹੀਂ ਨਜ਼ਰ ਆਈ। ਮੇਰਾ ਤੇ ਗੁਰੂ ਬਚਨ ਫਰਮਾਉਂਦਾ ਪਰਤਰਿਆ ਆ, ਬੜੀ ਤੁਕ ਪਿੱਛੋਂ ਬੋਲਿਆ ਜੇ ਵੀ ਪਰਾਈ ਇਸਤਰੀ ਦੇ ਵਿੱਚੋਂ ਵੀ ਆਪਣੀ ਧੀ ਵੇਖੋ, ਪਰਾਈ ਇਸਤਰੀ ਦੇ ਵਿੱਚੋਂ ਵੀ ਆਪਣੀ ਭੈਣ ਵੇਖੋ, ਆਪਣੀ ਮਾਂ ਵੇਖੋ, ਪਰ ਸਾਨੂੰ ਨਹੀਂ ਨਜ਼ਰ ਆਇਆ। ਅਸੀਂ ਉਹਨੂੰ ਬਗਾਨੀ ਧੀ ਸਮਝ ਕੇ ਭੰਡਿਆ। ਧੀ ਵੱਖਰਾ ਰੋਈ, ਬਾਪ ਵੱਖਰਾ ਰੋਇਆ, ਤੇ ਅਸੀਂ ਸੋਚਿਆ ਵੀ ਮੁੱਦਾ ਬਹੁਤ ਵੱਡਾ ਬਣਾ ਲਿਆ, ਅਸੀਂ ਪੰਥਕ ਹੋ ਗਏ ਕਿ ਖੜੇ ਕਿੱਥੇ ਆ? ਇੱਕ ਬਚਨ ਹੋਰ ਕਰਾਂ ਮੈਂ ਸਾਂਝਾ। ਕਦੀ ਇਹ ਪੁੱਛਿਆ ਵੀ ਬੱਚਾ ਵੀ ਅੰਮ੍ਰਿਤਧਾਰੀ ਤੇ ਬੱਚੀ ਵੀ ਅੰਮ੍ਰਿਤਧਾਰੀ? ਸੁਣਿਆ ਜੇ ਭੈਣੋ? ਬੋਲੋ ਨਾ, ਬੱਚਾ ਵੀ ਅੰਮ੍ਰਿਤਧਾਰੀ ਤੇ ਬੱਚੀ ਵੀ ਅੰਮ੍ਰਿਤਧਾਰੀ। ਔਰ ਆਪਣੇ ਵਿਆਹ ਦਾ ਸਹਿਜ ਪਾਠ ਆਪ ਕੀਤਾ ਪਰਿਵਾਰ ਨੇ। ਬੋਲੋ, ਮੈਨੂੰ ਜਿੰਨੇ ਬੈਠੇ ਆ ਤੁਸੀਂ ਦੱਸੋ ਵੀ ਕਿੰਨੇ ਕੈਸੇ ਪਰਿਵਾਰ ਨੇ ਜਾਂ ਕਿੰਨੀਆਂ ਕੈਸੀਆਂ ਧੀਆਂ ਨੇ, ਕਿੰਨੇ ਕੈਸੇ ਬੱਚੇ ਨੇ ਜਿਹੜੇ ਆਪਣੇ ਆਨੰਦ ਕਾਰਜ ਦਾ ਆਪ ਸਹਿਜ ਪਾਠ ਕਰਦੇ ਆ? ਬੋਲੋ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਚਲੋ, ਇਹ ਮੁੱਦਾ ਲਿਆ ਕਿਸੇ ਨੇ? ਮੁੱਦਾ ਕੀ ਬਣਾਤਾ? ਜਿਹੜੇ ਮੁੱਦੇ ਨੇ ਨਾ, ਉਹਨਾਂ ਮੁੱਦਿਆਂ ਤੇ ਥੋੜਾ ਧਿਆਨ ਆਪਾਂ ਕੇਂਦਰਿਤ ਕਰ ਲਈਏ। ਉੱਥੇ ਕੋਈ ਨਹੀਂ ਬੋਲਦਾ। ਪਾਣੀਆਂ ਤੇ ਖੁੱਲ ਕੇ ਬੋਲੋ ਵੀ ਜਿਹੜੇ ਹੜ੍ਹ ਆਏ ਸੀ ਇਹ ਦਰਿਆ ਕਰਕੇ ਨਹੀਂ ਆਏ। ਬੋਲੋ, ਇੱਥੇ ਮੈਨ ਮੇਡ ਨੇ ਨਹੀਂ ਬੋਲਦੇ, ਕਹਿੰਦੇ ਪਰਚਾ ਹੋ ਜੂ। ਬੋਲੋ, ਜਿਹੜੇ ਮੁੱਦੇ ਨੇ ਉਹ ਮੁੱਦੇ ਨਹੀਂ, ਤੇ ਆਹ ਮੁੱਦੇ ਬਣਾ ਕੇ ਬੈਠ ਗਏ। ਬੱਚੀ ਵੀ ਕਹਿੰਦੀ ਹੋਣੀ ਹੈ, ਮੈਂ ਦੇਖੋ ਬੱਚੀ ਦੇ ਪ੍ਰਤੀ ਐਸਾ ਸੋਚਦਾ ਨਹੀਂ, ਸ਼ਾਇਦ ਸੋਚਦੀ ਹੋਵੇਗੀ ਵੀ ਜੇ ਮੇਰਾ ਪਿਓ ਕੀਰਤਨੀਆਂ ਨਾ ਹੁੰਦਾ ਤੇ ਆਹ ਮੁੱਦਾ ਨਹੀਂ ਸੀ ਬਣਦਾ। ਬੋਲੋ, ਜੇ ਮੇਰਾ ਪਿਓ ਕੀਰਤਨੀਆਂ ਨਾ ਹੁੰਦਾ। ਹੁਣ ਕਈਆਂ ਨੇ ਪਤਾ ਕੀ ਕਹਿਣਾ, ਮਖੂ ਨੇ ਰੁਪਈਆ ਲਿਆ ਕੋਣਾ ਹੱਕ 'ਚ ਬੋਲਦਾ। ਬੋਲੋ, ਇਹ ਬੜਾ ਹਮਦਰਦੀ ਬਣਿਆ।
ਆ ਗੱਲਾਂ ਆਉਣਗੀਆਂ ਨਹੀਂ ਭਾਈ। ਮੇਰੀ ਹੱਥ ਬੰਨ ਕੇ ਬੇਨਤੀ ਏ, ਜਿਹੜੇ ਤੁਹਾਡੇ ਪੰਥ ਦੇ ਮੁੱਦੇ ਨੇ ਉਹਨਾਂ ਮੁੱਦਿਆਂ ਤੇ ਧਿਆਨ ਕੇਂਦਰਿਤ ਕਰ ਲਓ। ਔਰ ਮੈਂ ਇਹਨਾਂ ਦਿਨਾਂ ਦੇ ਵਿੱਚ ਆਪਣੀ ਸੌੜੀ ਸੋਚ ਤੇ ਤੇ ਸਾਡੇ ਪ੍ਰਚਾਰਕ ਲਾਣੇ ਦੀ ਛੋਟੀ ਸੋਚ ਦੇ ਉੱਪਰ ਬੜਾ ਹੈਰਾਨ ਹੋਇਆ ਵੀ ਇੰਨਾ ਕੁ ਮੈਂਟਲੀ ਡਿਸਟਰਬ ਕਰ ਦਿੱਤਾ ਵੀ ਸ਼ਾਇਦ ਉਹ ਕੀਰਤਨ ਕਰਨ ਲੱਗਾ ਵੀ ਸੋਚਦਾ ਹੋਣਾ ਵੀ ਪਤਾ ਨਹੀਂ ਕੀਰਤਨ ਤੋਂ ਬਾਅਦ ਮੈਨੂੰ ਕੌਣ ਐਸਾ ਮਿਲ ਪੈਣਾ ਜਿਹਨੇ ਕਹਿਣਾ ਬਾਬਾ ਜੀ ਗੱਡੀਆਂ ਬਹੁਤ ਮਹਿੰਗੀਆਂ ਦੇ ਰਹੇ ਹੋ, ਕਿੰਨੇ ਬੰਦਿਆਂ ਨੂੰ ਉਹ ਰਾਸ਼ਨ ਦੇ ਰਿਹਾ ਹੈ ਚੇਤੇ, ਕਿੰਨੇ ਜਣੇ ਵਿਧਵਾਵਾਂ ਦੇ ਵਾਸਤੇ ਰੋਟੀ ਪਾਣੀ ਦਾ ਪ੍ਰਬੰਧ ਹੈ ਚੇਤੇ, ਕਿੰਨੇ ਜਣਿਆਂ ਦੀ ਉਹ ਤੋਂ ਹੈਲਪ ਹੁੰਦੀ ਹੈ, ਕਿੰਨਿਆਂ ਦੀਆਂ ਫੀਸਾਂ ਤਰਦੀਆਂ ਹੈ ਚੇਤੇ। ਪਰ ਮੁੱਦਾ ਕਿਹੜਾ ਫੜ ਲਿਆ? ਇੱਕ ਹੱਥ ਬੰਨ ਕੇ ਬੇਨਤੀ ਹੈ ਭਾਈ, ਮੁੱਦਿਆਂ ਨੂੰ ਮੁੱਦੇ ਬਣਾਓ, ਜਿਹੜੀਆਂ ਨਜਾਇਜ਼ ਦੀਆਂ ਚੀਜ਼ਾਂ ਨੇ ਇਹਨਾਂ ਨੂੰ ਨਾ ਬਣਾਓ।